ਸੂਏ ਦਾ ਟੁੱਟ ਗਿਆ ਸੀਗਾ ਜੀ, 2 ਮਹੀਨੇ ਪਹਿਲਾਂ ਵੀ ਟੁੱਟ ਗਿਆ ਸੀ। ਤੇ ਪਿੰਡ ਦੇ ਬੰਦਿਆਂ ਨੇ ਤੇ ਸਰਕਾਰੀ ਬੰਦੇ ਆਏ ਸੀ, ਉਹਨਾਂ ਨੇ ਰਲ ਕੇ ਕੱਲ੍ਹ ਗੱਟੇ ਗੁੱਟੇ ਭਰੇ। ਤੇ ਅੱਜ JCB ਜਿਹੜੀ ਇਹ ਡਿਪਾਰਟਮੈਂਟ ਵੱਲੋਂ ਆਈ ਆ, ਤਲਵੰਡੀ ਵਾਲੇ SDO ਸਾਹਿਬ ਦਾ ਧੰਨਵਾਦ ਕਰਦੇ ਹਾਂ ਅਸੀਂ। ਤੇ ਅੱਜ ਉਹਨਾਂ ਦੇ ਬੰਦੇ ਆਏ ਸੀ ਨਾਲੇ ਇਹਦੇ ਆਹ ਮਿੱਟੀ ਸਾਰੀ ਲਿਆ ਕੇ ਇੱਧਰੋਂ, ਉਹ ਉੱਥੋਂ ਲਿਆਂਦੀ ਆ ਮਿੱਟੀ। ਤੇ ਆਹ ਬਣ ਗਿਆ ਜਮਾਂ ਵਿੱਚੋਂ ਭਰ ਕੇ, ਇਹਦੇ ਡਰਾਈਵਰ ਵੀ ਇੱਕ ਨੰਬਰ ਆ। JCB ਇਹ ਸੂਏ ਦੇ ਵਿੱਚੋਂ ਵਿੱਚੋਂ ਮੋੜਤੀ, ਮੰਨ ਲਓ 360 ਡਿਗਰੀ ਤੇ ਘੁਮਾਤੀ। ਤੇ ਹੁਣ ਇਹ ਬੰਨ੍ਹ ਕੇ ਇਹਦੀ ਤਹਿ ਜੀ, ਆਹ ਦੇਖ ਲਓ, ਜੈਕ ਵੀ ਖੁੱਭਣੋਂ ਹਟ ਗਏ। ਉਦੋਂ ਮੁੜ ਕੇ ਵਿਚਾਲਿਓਂ ਮਿੱਟੀ ਕੱਢਣਗੇ, ਫੇਰ ਜਿਹੜੇ ਉਹ ਗੱਟੇ ਭਰੇ ਪਏ ਆ ਉਹ ਵਾਲੇ, ਫੇਰ ਉਹ ਗੱਟੇ ਲੱਗਣਗੇ ਵਿੱਚ, ਫੇਰ ਕੰਮ ਸਿਰੇ ਚੜੂ ਇਹ। ਤੇ ਕੱਲ੍ਹ ਨੂੰ ਲੱਗ ਕੇ ਗੱਟੇ ਤੇ ਸ਼ਾਮ ਤੱਕ ਕੱਲ੍ਹ ਨੂੰ ਲਾ ਲਓ ਵੀ ਫੇਰ ਪਾਣੀ ਛੱਡਿਆ ਜਾਊਗਾ। ਤੇ ਇੱਧਰਲੀ ਸਾਈਡ ਇੱਥੇ ਸੂਆ ਦੋ ਵਾਰੀ ਟੁੱਟ ਗਿਆ। ਤੇ ਇੱਧਰਲੀ ਸਾਈਡ ਜਿਹੜਾ ਆਹ ਵਾਹਣ ਆ, ਇਹਦਾ ਨੁਕਸਾਨ ਹੋਇਆ। ਪਹਿਲਾਂ ਝੋਨਾ ਲਾਉਣ ਵੇਲੇ ਵੀ ਇਹਦੇ ਮਿੱਟੀ ਮੁੱਟੀ ਗਈ ਆ, ਆਹ 5-5, 4-4 ਇੰਚ ਕੁਛ ਤਾਂ ਗਈ ਹੋਊਗੀ। ਤੇ ਹੁਣ ਵੀ ਅੱਗੇ ਤਾਈਂ ਗਈ ਆ ਉਹ ਉੱਥੋਂ ਤਾਈਂ। ਤੇ ਜਦੋਂ ਸੁੱਕ ਗਿਆ ਇਹ ਬਾਹਿਆ ਝੋਨੇ ਤੋਂ ਬਾਅਦ, ਉਦੋਂ ਇਹੀ ਵੱਧ ਲੱਗਣ ਲੱਗ ਜੂ। ਤੇ ਇਹਦੇ ਵਿੱਚ ਨਾ ਉਹ ਦੇਖੀ ਜਾਂਦੇ ਤੁਸੀਂ ਪੱਤੇ ਪੁੱਤੇ ਜੇ ਸਾਰੇ ਦੇਖਦੇ ਆ ਨਾ ਗੱਟੇ, ਜਿੰਨਾ ਗੰਦ ਪਿੱਲ ਵਿੱਚ ਸਿੱਟਿਆ ਜਾਂਦਾ ਸਾਰਾ, ਦਵਾਈਆਂ ਦੇ ਖਾਲੀ ਢੱਕਣ, ਸੀਸੀਆਂ, ਜਵਾਕਾਂ ਦੇ ਉਹ ਨੈਪਕਿਨ ਸੁੱਟ ਦਿੰਦੇ ਆ ਲੋਕ, ਤੇ ਆਮ ਆਹ ਸਾਬਣ ਸ਼ੈਂਪੂ ਦੇ ਰੈਪਰ ਜੇ, ਕੰਚ, ਕੰਘੇ, ਜਿੰਨਾ ਵੀ ਅਲਮ ਗਲਮ ਲੋਕ ਘਰੇ ਵਰਤਦੇ ਆ, ਸਾਰਾ ਗੰਦ ਪਿੱਲ ਅਗਲਾ ਸੂਏ 'ਚ ਮਾਰਦਾ। ਤੇ ਜਿਹੜਾ ਉਹ ਮੰਨਦੇ ਆ ਕੋਈ ਆਹ ਮਾਤਾ ਚੁੰਨੀ ਤੇ ਹੋਰ ਟੂਣੇ ਟਾਮਣ, ਉਹ ਵੀ ਪਾਣੀ 'ਚ ਕਹਿੰਦੇ ਤੇਰਨਾ। ਨਹੁੰ ਪਾਲਸਾਂ, ਸੁਰਖੀਆਂ, ਬਿੰਦੀਆਂ, ਕਰੀਮਾਂ ਜਿਹੀਆਂ, ਬਾਹਲਾ ਗਲਮ ਗਲਮ ਤੇ ਸਾਰਾ ਕੁਝ ਇਹਨਾਂ ਵਾਹਣ 'ਚ ਗਿਆ ਹੁਣ, ਕਿਉਂਕਿ ਥੱਲੋਂ ਜਮਾਂ ਟੁੱਟ ਹੀ ਗਿਆ ਸੀ। ਹਰੇਕ ਆਈਟਮ ਯਾਰ, ਜਿਹੜੀ ਕੋਈ ਵੀ ਚੀਜ਼ ਸੂਏ ਸੁੱਟਦੇ ਲੋਕ, ਚੱਪਲਾਂ, ਬੂਟ, ਜਰਾਬਾਂ, ਪੁਰਾਣੇ ਬੈਗ ਬੂਗ, ਥੈਲੇ, ਤੇ ਹਰੇਕ ਅਲਮ ਗਲਮ ਗਿਆ ਇੱਧਰ।
ਪਰ ਆਹ ਨਾਰਾਂ ਦੇ ਬੂਟੇ 'ਚ ਤਾਕਤ ਬਹੁਤ ਆ ਬਈ, ਬਾਕੀ ਨਾਰਾਂ 'ਚ ਤਾਕਤ ਹੁੰਦੀ ਆ। ਦੋ ਵਾਰੀ ਸੂਆ ਟੁੱਟ ਗਿਆ, ਪਰ ਨਾਰਾਂ ਦਾ ਬੂਟਾ ਨਹੀਂ ਟੁੱਟਿਆ। ਇਸ ਲਈ ਨਾਰ ਖਾਇਆ ਕਰੋ, ਤਾਕਤ ਹੁੰਦੀ ਨਾਰਾਂ 'ਚ। ਹਾਂ, ਹੁਣ ਬਣਦੀ ਹੈ ਗੱਲ। ਤੇ ਕੱਲ੍ਹ ਨੂੰ ਇਹਦੇ ਨਾਲ ਲਾ ਕੇ ਗੱਟੇ, ਤੇ ਜਿਹੜਾ ਆਹ ਹੈਗਾ ਵਿੱਚ ਮਟੀਰੀਅਲ, ਆਹ ਮਿੱਟੀ ਵਾਲਾ, ਇਹੀ ਭਰ ਭਰ ਬਾਲਟੀਆਂ ਪਾਉਣਗੇ ਗੱਟਿਆਂ ਸੰਨ੍ਹ 'ਚ ਤੇ ਇਹ ਸੀਮੈਂਟ ਦਾ ਕੰਮ ਕਰੂ, ਫੇਰ ਬਣੂ ਗੱਲ। ਡਰਾਈਵਰੀ ਦੇਖੋ ਤੁਸੀਂ, ਪਹਿਲਾਂ ਵੀ ਸੂਏ ਦੇ ਵਿੱਚ ਵਿੱਚ ਮੁੰਡੇ ਨੇ JCB ਮੋੜਤੀ ਸੀ। ਉਹ ਸਰਕਾਰੀ ਬੰਦੇ ਆਏ ਆ, ਦਰੋਗਾ ਸਾਹਿਬ ਭੋਲਾ ਸਿੰਘ ਜੀ, ਤੇ ਐਂ ਕਰਾਉਂਦੇ ਆ ਕੰਮ ਦਰੋਗੇ। ਸਰਕਾਰੀ ਕੰਮ ਤਾਂ ਸਰਕਾਰੀ ਹੁੰਦਾ ਫਿਰ। 5-5 ਇੰਚ ਕੰਨੀ ਹੋਰ ਲਾ ਲਾ ਕਹਿੰਦਾ।